ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ, ਕੀ ਘਟਨਾ ਹੋਈ ਹੈ ਜੀ ਤੁਹਾਡੇ ਕੋਲ?
ਇਹ ਜਿਹੜੀ ਘਟਨਾ ਹੋਈ ਹੈ ਜੀ, ਇਹ ਬਾ- ਬਾਰਿਸ਼ ਦੇ ਨਾਲ ਮਕਾਨ ਦੀ ਛੱਤ ਡਿੱਗ ਪਈ, ਇੱਕ ਗਰੀਬ ਪਰਿਵਾਰ ਦੇ ਮਕਾਨ ਦੀ। ਉਹ ਛੱਤ ਡਿੱਗਣ ਦੇ ਨਾਲ ਇੱਕ ਲ- ਲੜਕੀ ਜਿਹੜੀ ਔਰਤ ਸੀ, ਉਹ ਮਕਾਨ ਦੇ ਵਿੱਚ ਰਹਿੰਦੀ ਸੀ। ਉਹ ਉੱਠ ਕੇ ਪਾਣੀ ਪੀਣ ਲੱਗੀ ਸੀ ਰਾਤ ਨੂੰ ਦਸ ਕੁ ਵਜੇ, ਸਾਢੇ ਦਸ ਦੇ ਵਿਚਾਲੇ ਵਿਚਾਲੇ ਦੀ ਗੱਲ ਹੈ, ਤੇ ਉਹਦੇ ਤੇ ਉਹ ਮਕਾਨ ਦਾ ਮਲਬਾ ਡਿੱਗਣ ਦੇ ਨਾਲ ਉਹਦੀ ਮੌਤ ਹੋ ਗਈ। ਇਹ ਮਲਬਾ ਇੰਨਾ ਜ਼ਿਆਦਾ ਵੱਜਿਆ, ਉਹਦੇ ਸਿਰ ਵਿੱਚ ਸੱਟਾਂ ਵੱਜ ਗਈਆਂ, ਗਰਦਨ ਤੇ ਸੱਟ ਵੱਜ ਗਈ, ਲੱਤਾਂ ਤੇ, ਪੈਰਾਂ ਤੇ। ਜਦੋਂ ਡਿੱਗਿਆ ਮਕਾਨ, ਜ਼ੋਰ ਨਾਲ ਖੜਕਾ ਹੋਇਆ, ਅ, ਫਿਰ ਘਰ ਵਾਲਿਆਂ ਨੇ ਉੱਠ ਕੇ ਆਂਢੀ ਗੁਆਂਢੀ ਠਾਲੇ, ਠਾਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਉਹ ਮਲਬਾ ਹਟਾਉਣ ਦੀ। ਮਲਬਾ ਹਟਾਉਂਦਿਆਂ ਕਰਦੇ ਨੂੰ ਟਾਈਮ ਲੱਗ ਗਿਆ, ਅੱਧਾ ਘੰਟੇ ਦੇ ਕਰੀਬ ਲੱਗ ਗਿਆ। ਮਲਬਾ ਹਟਾ ਕੇ ਜਦੋਂ ਹਟਾਇਆ ਤਾਂ ਦੇਖਿਆ ਤੇ ਉਸ ਔਰਤ ਦੇ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ, ਪਰ ਥੋੜ੍ਹਾ ਬਹੁਤਾ ਊਂ ਸਾਹ ਚੱਲਦਾ ਸੀ, ਊਂ ਜਾਨ ਸੀ, ਤੇ ਚੱਕ ਕੇ ਫਟਾਫਟ ਹਸਪੀਟਲ ਲੈ ਗਏ ਆਪਣੇ। ਸਾਡੇ ਪਿੰਡ ਇੱਕ ਸਿਵਲ ਹਸਪੀਟਲ ਵੀ ਵੱਡਾ ਹਸਪੀਟਲ ਹੈ, ਉੱਥੇ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਲੜਕੀ ਦੀ ਬਹੁਤ ਅ, ਨਾਜ਼ੁਕ ਹੈ, ਅਸੀਂ ਸਾਂਭ ਨਹੀਂ ਸਕਦੇ। ਉਹਨਾਂ ਨੇ ਰੈਫਰ ਸਿਵਲ ਹਸਪੀਟਲ ਖੰਨੇ ਨੂੰ ਕਰਤੀ। ਜਦੇ ਖੰਨੇ ਲੈ ਕੇ ਗਏ, ਖੰਨੇ ਜਾ ਕੇ ਫਿਰ ਉਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਹੀ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਬਾਹਰ, ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ। ਉਸ ਤਰ੍ਹਾਂ ਉਹਦੀ ਮੌਤ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ ਉਹਨਾਂ ਦੀ?
ਉਹਦੀ ਉਮਰ ਲਗਭਗ ਤੀਹ ਪੈਂਤੀ ਕੁ ਸਾਲ ਦੀ ਉਮਰ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਜੀ?
ਪਰਿਵਾਰ ਦੇ ਵਿੱਚ ਉਹਨਾਂ ਦਾ ਹਸਬੈਂਡ ਹੈ ਲਖਵੀਰ ਸਿੰਘ, ਉਹਨਾਂ ਦੀ ਇੱਕ ਵੱਡੀ ਬੱਚੀ ਲੜਕੀ ਹੈ, ਅ, ਉਹਦੀ ਉਮਰ ਕੋਈ ਹੋਊਗੀ ਬਾਰ੍ਹਵੀਂ ਚ ਪੜ੍ਹਦੀ ਹੈ, ਗਿਆਰ੍ਹਵੀਂ ਬਾਰ੍ਹਵੀਂ ਚ ਲੜਕੀ ਉਹ, ਤੇ ਸੋਲਾਂ ਸਤਾਰਾਂ ਕੁ ਸਾਲ ਦੀ ਉਮਰ ਉਹ, ਤੇ ਬਾਰਾਂ ਕੁ ਸਾਲ ਦੀ ਲੜਕੀ ਹੈ ਇੱਕ, ਇੱਕ ਬੱਚਾ ਹੈ ਕੋਈ ਅੱਠ ਕੁ ਸਾਲ ਦਾ।
ਅਹ ਇਹਨਾਂ ਦੇ ਹਸਬੰਡ ਕੀ ਕੰਮ ਕਰਦੇ ਸੀ?
ਉਹ ਮਜ਼ਦੂਰੀ ਕਰਦੇ ਨੇ, ਪਿੰਡ ਦਾ ਪਿੰਡ ਦੇ ਕੰਮ ਕਰਦੇ ਨੇ, ਗੋਹਾ ਚੱਕਦੇ ਨੇ।
ਕੀ ਕਾਰਨ ਲੱਗਦਾ ਜੀ ਛੱਤ ਗਿਰਨ ਦਾ?
ਛੱਤ ਗਿਰਨ ਦਾ ਕਾਰਨ ਤਾਂ ਜੀ ਜ਼ਿਆਦਾ ਵਰਖਾ ਹੀ ਹੈ, ਪਾਣੀ ਦਾ ਵਜਨ ਹੋ ਗਿਆ ਉੱਤੇ ਉਹਦੇ, ਪਾਣੀ ਬਿਲਡ ਪੈ ਗਈ ਕਿਤੇ, ਉਹ 'ਚ ਪਾਣੀ ਵੜ ਗਿਆ, ਪ- ਪੈ ਗਿਆ, ਬਾਹਰ ਨਿਕਲਣਾ ਸੀਗਾ ਜ਼ਿਆਦਾ ਵਰਸ਼ ਵਰ ਕਰਕੇ ਉਹ ਕੰਧ ਇੱਕ ਪਾਸੇ ਨੂੰ ਅ, ਲਿਫ ਗਈ, ਟੇਢੀ ਹੋ ਗਈ। ਉਹ ਬਿਲਡ ਦੇਣ ਦੇ ਨਾਲ ਡਾਟ ਲੱਗੀ ਹੋਈ ਸੀ ਕੰਧ, ਡਾਟ ਖੜਦੀ ਉਹ ਕੰਧ ਦੇ ਸਿਰ ਤੇ ਹੁੰਦੀ ਹੈ, ਸਾਈਡ ਦੀ ਕੰਧ ਦੇ ਉੱਤੇ। ਜਦੋਂ ਉਹ ਇੱਕ ਪਾਸੇ ਝੁੱਕ ਗਈ ਕੰਧ, ਉਹ ਡਾਟ ਡਿੱਗ ਪਈ। ਸਰਪੰਚ ਸਾਹਿਬ ਕਹਿ ਕੇ ਗਏ ਨੇ, ਇੱਥੇ ਆਏ ਸੀ, ਵੀ ਜਿੰਨਾ ਕੁ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ। ਗੁਰਮੀਤ ਸਿੰਘ ਸਰਪੰਚ ਨੇ ਸਾਡੇ ਇੱਥੇ, ਬੜੇ ਸਿਆਣੇ ਨੇ, ਉਹਨਾਂ ਨੇ ਕਿਹਾ ਵੀ ਅਸੀਂ ਪ- ਜੋ ਪੰਚਾਇਤ ਨੂੰ ਕੋਈ ਸਕੀਮ ਜੇ ਆਉਂਦੀ ਹੈ ਤਾਂ ਵੀ ਮਦਦ ਕਰਾਂਗੇ, ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ, ਇਸ ਪਰਿਵਾਰ ਦੀ ਛੱਤ ਪਾ ਕੇ ਦੇਵਾਂਗੇ।
ਲਖਵੀਰ ਸਿੰਘ ਹੈ ਜੀ। ਬਸ ਮੈਂ ਤਾਂ ਇਹੀ ਕਹਿ ਸਕਦਾ ਜੀ, ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਛੱਤ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ?
ਇਹ ਸਵਾ ਕੁ ਦਸ ਕੁ ਵਜੇ ਡਿੱਗੀ ਆ ਛੱਤ।
ਇਹਨਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਘਰ ਵਾਲੀ ਹੈ।
ਕਿੰਨੇ ਬੱਚੇ ਨੇ ਜੀ?
ਬੱਚੇ ਤਿੰਨ ਆ ਮੇਰੇ, ਦੋ ਛੋਟੇ ਆ, ਇੱਕ ਵੱਡੀ ਆ ਕੁੜੀ।
ਅਹ ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ?
ਸਾਰੇ ਇਕੱਠੇ ਆ, ਰੋਟੀ ਪਾਣੀ ਖਾਧਾ ਜੀ।
ਹੂੰ।
ਰੋਟੀ ਖਾਣ ਕੇ ਉਹ ਪਤਾ ਨਹੀਂ ਫਰਿੱਜ ਚੋਂ ਪਾਣੀ ਪੀਣ ਲੱਗੇ ਸੀ।
ਹੂੰ।
ਉਹ ਕੋਈ ਗੱਲ ਨਹੀਂ, ਅਸੀਂ ਸੁੱਤੇ ਪਏ ਸੀ, ਉਹ ਉੱਠ ਕੇ ਚਲੇ ਗਏ ਬੱਚਿਆਂ ਨਾਲੋਂ।
ਪਾਣੀ ਪੀਣ ਲੱਗੇ, ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਦੋਂ ਡਿੱਗੀ ਆ, ਫਿਰ ਅਸੀਂ ਕੱਢਿਆ ਉਹਨਾਂ ਨੂੰ, ਫਿਰ ਰੌਲਾ ਪਾਇਆ।
ਹੂੰ।
ਅਸੀਂ ਬਾਹਰੋਂ ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਸੱਦਿਆ, ਉਹਨਾਂ ਨੇ ਮਦਦ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੂੰ। ਕੱਢ ਕੇ ਹਸਪੀਟਲ ਲੈ ਕੇ ਗਏ ਨਵਾਂ ਦਾ ਖੰਨੇ ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ ਗਏ। ਉੱਥੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਰ ਗਏ ਵਾਪਸ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਮਾਨੂਪੁਰ 'ਚ, ਉੱਧਰ ਮੇਰੇ ਬੜੇ ਭਾਈ ਦਾ ਮਕਾਨ ਹੈ, ਉਹਦੇ ਵਿੱਚ ਰਹਿ ਰਹੇ ਹਾਂ। ਉਹ
ਉਹ ਹੂੰ।
ਸ਼ਾਦੀ ਨਹੀਂ ਹੋਈ ਉਹਨਾਂ ਦੀ। ਹੋਰ ਰਹਿੰਦੇ ਵੀ ਜ਼ਿਮੀਂਦਾਰਾਂ ਦੇ ਨੇ ਉੱਥੇ ਹੀ। ਉਹ ਕਦੇ ਆਉਂਦੇ ਕਦੇ ਚਲੇ ਜਾਂਦੇ ਆ।
ਇਹ ਜਮਾਂ ਹੀ ਖਰਾਬ ਹੋ ਚੁੱਕਿਆ।
ਇਹ ਦੇਖੋ ਹੁਣ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਜੀ ਜਮਾਂ ਹੀ। ਜਿੰਨਾ ਕੁ ਹੋ ਸਕਦਾ ਮੈਂ ਕਹਿੰਦਾ ਮਦਦ ਕਰਦੇ ਹੋ ਵੀ ਵੱਧ ਤੋਂ ਵੱਧ ਮੇਰੀ ਇਹ ਮਕਾਨ ਦੀ ਮਦਦ ਹੋ ਜਾਵੇ, ਬਸ ਇਹੀ ਚਾਹੁੰਦੇ ਹਾਂ, ਹੋਰ ਆਪਾਂ ਕੁਛ ਨਹੀਂ ਚਾਹੁੰਦੇ।
ਕੀ ਮੰਗ ਕਰਦੇ ਹੋ ਜੀ?